ਜਮਾਤ ਅੱਠਵੀਂ, ਪ੍ਰਸ਼ਨ 30। ਇੱਕ ਚੱਕਰ ਖਿੱਚੋ ਜੋ ਦੋ ਅਸਮਾਨਾਂਤਰ ਰੇਖਾਵਾਂ AB ਅਤੇ BC ਨੂੰ ਛੂਹੇ ਅਤੇ BC ਰੇਖਾ ਵਿੱਚ ਦਿੱਤੇ ਬਿੰਦੂ P ਤੋਂ ਲੰਘੇ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਕੀ ਕਰਾਂਗੇ? ਇੱਕ ਰੇਖਾ ਲੈਂਦੇ ਹਾਂ। ਰੇਖਾ ਕਿਹੜੀ ਕਿਹੜੀ ਹੈ? ਇੱਕ AB ਹੈ, BC ਹੈ। ਫਿਰ ਉਹੀ ਗੱਲ ਹੋ ਗਈ, AB, BC, ਇਹਨਾਂ ਦੋਨਾਂ ਵਿੱਚ ਸਾਂਝਾ ਬਿੰਦੂ ਕਿਹੜਾ ਆ ਗਿਆ? B। ਇਹਦਾ ਮਤਲਬ ਆ AB, ਆ BC, ਠੀਕ ਹੈ। BC ਰੇਖਾ ਵਿੱਚ ਦਿੱਤੇ ਬਿੰਦੂ P ਤੋਂ ਲੰਘੇ। ਹੁਣ BC ਰੇਖਾ ਦੇ ਉੱਤੇ ਦਿੱਤਾ ਹੋਇਆ ਬਿੰਦੂ P। ਹੁਣ ਆਪਾਂ ਕੀ ਕਰਨਾ ਹੈ? B ਬਿੰਦੂ ਦਾ ਪ੍ਰਕਾਰ ਨਾਲ ਅੱਧ ਕਰਾਂਗੇ। ਆ B ਬਿੰਦੂ ਆ ਸਾਡੇ ਕੋਲੇ। P ਬਿੰਦੂ ਤੇ D ਨਾਲ 90 ਦਾ ਕੋਣ ਬਣਾ ਦਿਓ।
O ਬਿੰਦੂ ਆ ਗਿਆ। ਉਹ ਤੇ ਪ੍ਰਕਾਰ ਰੱਖ ਕੇ P ਬਿੰਦੂ ਜਿੰਨੀ ਪ੍ਰਕਾਰ ਖੋਲੋ। ਇਹ ਹੁਣ ਜਿਹੜਾ ਚੱਕਰ ਆ, ਦੋਨੋਂ ਪਾਸੇ ਸਪਰਸ਼ ਕਰਦਾ, AB ਨੂੰ ਵੀ ਤੇ BC ਨੂੰ ਵੀ। ਇਹ ਦੁਬਾਰਾ ਸਮਝ ਲਓ। ABC ਦੋ ਸਮਾਂਤਰ ਰੇਖਾਵਾਂ ਲੈ ਲਈਆਂ ਜਿਹੜੀਆਂ P ਬਿੰਦੂ ਤੇ ਮਿਲਦੀਆਂ ਨੇ। ਇਹਨਾਂ ਦਾ ਪ੍ਰਕਾਰ ਨਾਲ ਅੱਧ ਕਰ ਲਿਆ। BC ਦੇ ਉੱਤੇ ਦਿੱਤਾ ਬਿੰਦੂ P, ਇੱਥੇ D ਰੱਖੀ, 90 ਦਾ ਕੋਣ ਬਣਾ ਲਿਆ। O ਬਿੰਦੂ ਆ ਗਿਆ। ਉਹ ਤੇ ਪ੍ਰਕਾਰ ਰੱਖੋ, P ਜਿੰਨੀ ਪ੍ਰਕਾਰ ਖੋਲ ਕੇ ਚੱਕਰ, ਠੀਕ ਆ। ਇਹ ਉਹੀ ਚੱਕਰ ਆ ਜਿਹੜਾ ਇਹਨਾਂ ਨੂੰ ਛੂਹੇ ਤੇ P ਬਿੰਦੂ ਵਿੱਚੋਂ ਲੰਘੇ।